ਸਰ, ਕੀ ਨਾਮ ਹੈ ਜੀ ਤੁਹਾਡਾ? ਅੱਜ ਮਾਲੇਰਕੋਟਲਾ ਦੇ ਵਿਖੇ ਪੌਦੇ ਵੰਡ ਸਮਾਗਮ ਕਰਿਆ ਗਿਆ ਜੀ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਯਾਦ ਦੇ ਵਿੱਚ, ਕੀ ਕਹਿਣਾ ਚਾਹੋਗੇ ਜੀ?
ਆਊਜ਼ੁਬਿੱਲਾਹਿ ਮਿਨਸ਼-ਸ਼ੈਤਾਨਿਰ-ਰਜੀਮ, ਬਿਸਮਿੱਲਾਹਿਰ-ਰਹਿਮਾਨਿਰ-ਰਹੀਮ। ਅਸਲਾਮ ਅਲੈਕਮ ਜੀ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ। ਅੱਜ ਦਾ ਜੋ ਇਹ ਪ੍ਰੋਗਰਾਮ ਰੱਖਿਆ ਗਿਆ ਪੰਜਾਬ ਕੇਸਰੀ ਹਿੰਦ ਸਮਾਚਾਰ ਸਮੂਹ ਗਰੁੱਪ ਵੱਲੋਂ ਲਾਲਾ ਜਗਨ ਨਾਰਾਇਣ ਦੀ ਯਾਦ ਦੇ ਵਿੱਚ, ਇਹ ਬਹੁਤ ਹੀ ਸੋਹਣਾ ਉਪਰਾਲਾ ਹੈ। ਮੈਂ ਮੁਹੰਮਦ ਅਜ਼ਹਰ ਮੁਨੀਮ, ਪ੍ਰੈਜ਼ੀਡੈਂਟ ਸਹਾਰਾ ਮੁਸਲਿਮ ਵੈਲਫੇਅਰ ਸੁਸਾਇਟੀ ਤੋਂ ਸਮੂਹ ਪੰਜਾਬ ਕੇਸਰੀ ਗਰੁੱਪ ਦਾ ਦਿਲੋਂ ਰਿਣੀ ਵੀ ਹਾਂ, ਧੰਨਵਾਦੀ ਵੀ ਹਾਂ, ਜੋ ਅੱਜ ਰੁੱਖ ਬੂਟੇ ਲਗਾ ਕੇ ਔਰ ਵੰਡ ਕੇ, ਦੇਖੋ, ਜਿੱਥੇ ਅਸੀਂ ਸਹਾਰਾ ਵੱਲੋਂ ਕੰਮ ਕਰਦੇ ਆ ਰਹੇ ਹਾਂ, ਪਿਛਲੇ ਹਫ਼ਤੇ ਤੋਂ ਮੁਹਿੰਮ ਸਾਡੀ ਵੀ ਜਾਰੀ ਹੈ ਤੇ ਸਵੇਰੇ ਅਸੀਂ 6 ਵਜੇ ਦੇ ਲੱਗੀ ਹੋਈਆਂ ਨੇ ਟੀਮਾਂ, ਵੱਖ-ਵੱਖ ਏਰੀਆ 'ਚ ਅਸੀਂ ਬੂਟੇ ਲਗਾਏ ਨੇ ਰਾਏਕੋਟ ਰੋਡ ਤੇ। ਮੈਨੂੰ ਇੱਥੇ ਮੈਸੇਜ ਆਇਆ, ਇੱਥੇ ਆਣ ਕੇ ਬੜੀ ਖੁਸ਼ੀ ਹੋਈ ਕਿ ਵੱਡੀ ਤਾਦਾਦ 'ਚ ਲੋਕਾਂ ਨੂੰ ਰੁੱਖ ਬੂਟੇ ਦਿੱਤੇ ਵੀ ਜਾ ਰਹੇ ਨੇ ਗਰੁੱਪ ਵੱਲੋਂ ਤੇ ਜਾ ਕੇ ਲਵਾਏ ਵੀ ਜਾ ਰਹੇ ਨੇ। ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ, ਹਰ ਘਰ ਇੱਕ ਰੁੱਖ ਦੀ ਅਸੀਂ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਉਹ ਜ਼ਰੂਰ ਲਵਾਓ ਤੇ ਉਹਦੀ ਬਾਅਦ ਚੋਂ ਸਾਂਭ ਸੰਭਾਲ ਕਰੋ, ਕਿਉਂਕਿ ਸਾਡੇ ਆਕਸੀਜਨ ਨੂੰ ਪ੍ਰਦਾਨ ਕਰਨ ਵਾਲੇ ਜੇ ਕੋਈ ਹੈ ਤਾਂ ਰੁੱਖ ਬੂਟੇ ਨੇ। ਸਾਡਾ ਕਾਰਬਨ ਡਾਈਆਕਸਾਈਡ ਖਿੱਚ ਰਹੇ ਨੇ, ਸਾਨੂੰ ਛਾਂ ਦਿੰਦੇ ਨੇ, ਸਾਨੂੰ ਫਲ ਦਿੰਦੇ ਨੇ। ਸੋ ਲੋੜ ਹੈ, ਇਸਲਾਮ ਦੇ ਅਕੋਰਡਿੰਗ ਤਾਂ ਸਦਕਾ ਜਾਰੀਆ ਇਹ। ਮੈਂ ਬਹੁਤ ਰਿਣੀ ਹਾਂ ਜ਼ਹੂਰ ਬਾਈ ਤੇ ਇਹਨਾਂ ਦੀ ਸਮੁੱਚੇ ਪੱਤਰਕਾਰ ਭਾਈਚਾਰੇ ਦੀ ਟੀਮ ਦਾ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਵੱਧ ਤੋਂ ਵੱਧ ਇਹ ਰੁੱਖ ਬੂਟੇ ਲਵਾ ਰਹੇ ਨੇ, ਖੂਨਦਾਨ ਕੈਂਪ ਲਵਾ ਰਹੇ ਨੇ, ਹੋਰ ਬਹੁਤ ਸਾਰੇ ਉਪਰਾਲੇ ਨੇ ਜੋ ਪੰਜਾਬ ਕੇਸਰੀ ਦੇ ਭੁਲਾਉਣ ਵਾਲੇ ਨਹੀਂ ਹੈ ਔਰ ਹਮੇਸ਼ਾ ਲੋਕਾਂ ਦੇ ਲਈ, ਇਨਸਾਨੀਅਤ ਦੀ ਭਲਾਈ ਲਈ ਇਹ ਕੰਮ ਕਰਦਾ ਰਿਹਾ ਗਰੁੱਪ। ਮੈਂ ਉਹਦਾ ਦਿਲ ਦੀਆਂ ਗਹਿਰਾਈਆਂ ਤੋਂ thanks ਕਰਦਾ, ਧੰਨਵਾਦ।
ਸਰ, ਦੇਖਿਆ ਜਾਂਦਾ ਕਿ ਕਈ ਲੋਕ ਨੇ ਜਿਹੜੇ ਬੂਟੇ ਲੈ ਜਾਂਦੇ ਨੇ ਪੰਜ ਪੰਜ, ਛੇ ਛੇ, ਪਰ ਉਹਨਾਂ ਦੀ ਸਾਂਭ ਸੰਭਾਲ ਵੀ ਬਹੁਤ ਜ਼ਰੂਰੀ ਹੈ। ਕਿਤੇ ਨਾ ਕਿਤੇ ਉਹਨੂੰ ਅਣਦੇਖਿਆ ਕੀਤਾ ਜਾਂਦਾ। ਉਹਨਾਂ ਨੂੰ ਮੈਸੇਜ ਦਿੰਦੇ ਹੋ ਵੀ ਇਹਦੀ ਸਾਂਭ ਸੰਭਾਲ ਵੀ ਕੀਤੀ ਜਾਵੇ?
ਬਿਲਕੁਲ, ਬਿਲਕੁਲ ਜੀ। ਮੈਂ ਹਕੀਕਤ ਜਾਣਿਓ, ਲੈ ਕੇ ਵੀ ਉਹ ਬੰਦਾ ਜਾਵੇ ਜਿਹੜਾ ਇਹਨੂੰ ਲਾਵੇ, ਕਿਉਂਕਿ ਬੂਟੇ ਇਸ ਤਰ੍ਹਾਂ ਪਾਲੋ ਜਿੱਦਾਂ ਆਪਣੇ ਬੱਚਿਆਂ ਦੀ ਪਰਵਰਿਸ਼ ਕਰਦੇ ਆ। ਅਸੀਂ ਬਹੁਤ ਸਾਰੀਆਂ ਸੰਸਥਾਵਾਂ ਦੇ, ਬਹੁਤ ਸਾਰੇ ਵਾਤਾਵਰਨ ਪ੍ਰੇਮੀਆਂ ਦਾ ਦਿਲੋਂ thanks ਵੀ ਕਰਦੇ ਆ। ਅਸੀਂ ਆਪਣਾ ਵੀ ਦੱਸਦੇ ਹਾਂ, ਜਦੋਂ ਅਸੀਂ ਬੂਟੇ ਲਾਉਂਦੇ ਆ ਤਾਂ ਅਸੀਂ ਇੱਕ ਹਫ਼ਤਾ, ਉਹਦੇ ਬਾਅਦ ਫਿਰ ਜਿੱਦਾਂ ਪਾਣੀ ਦੇਣਾ, ਖਾਦ ਦੇਣੀ ਆ, ਉਹਨੂੰ ਪਾਲਣ ਪੋਸ਼ਣ ਕਰਕੇ ਪਾਲਦੇ ਆ, ਬੜੇ ਕਰਦੇ ਆ। ਸਾਡੇ ਸ਼ੌਕਤ ਅਲੀ ਸ਼ੌਕੀ ਜੀ ਖੜੇ ਨੇ, ਬੂਟੇ ਪ੍ਰੇਮੀ ਨੇ, ਮਾਸਟਰ ਜਮੀਲ ਸਾਹਿਬ ਖੜੇ ਨੇ, ਵੀਰ ਜੀ ਖੜੇ ਨੇ ਪ੍ਰੈਸ ਤੋਂ, ਅਨਵਾਰ ਅੰਜਮ ਜੀ, ਜ਼ਹੂਰ ਜੀ, ਸਾਰੇ ਬੰਦੇ ਹਕੀਕਤ ਜਾਣਿਓ, ਇੱਕ ਬਹੁਤ ਹੀ ਵਧੀਆ ਟੀਮ ਵਰਕ ਹੋ ਕੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਆਪਣਾ ਰੋਲ ਅਦਾ ਕਰਦੇ ਨੇ। ਸਾਰੇ ਸਮਾਜ ਸੇਵੀ, ਜਿੰਨੇ ਵੀ ਮੁਸਲਿਮ, ਸਿੱਖ, ਹਿੰਦੂ ਭਾਈ ਇਸ ਕੰਮ 'ਚ ਲੱਗੇ ਹੋਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਲੋਕਾਂ ਨੂੰ ਅਵੇਅਰ ਵੀ ਕਰੋ, ਬੂਟੇ ਲਵਾਓ ਵੀ ਤੇ ਉਹਨਾਂ ਦੀ ਪਾਲਣ ਪੋਸ਼ਣ ਵੀ ਅੱਛੀ ਤਰ੍ਹਾਂ ਕਰੋ।
ਕਿੰਨੇ ਕੁ ਬੂਟੇ ਜਿਹੜੇ ਅੱਜ ਵੰਡੇ ਗਏ ਨੇ?
ਇਹਨਾਂ ਦਾ ਟੀਚਾ 10,000 ਦਾ ਜੀ, ਅਲਹਮਦੁਲਿਲਾ, ਔਰ ਕਈ ਦਿਨਾਂ ਤੋਂ ਲੱਗੇ ਵੀ ਹੋਏ ਨੇ, ਅੱਗੇ ਵੀ ਚੱਲਣਗੇ। ਸਾਡੇ ਵੱਲੋਂ ਵੀ ਅਣਗਿਣਤ ਪਿਛਲੇ ਹਫ਼ਤੇ ਤੋਂ ਮੁਹਿੰਮ ਜਾਰੀ ਹੈ ਸਹਾਰਾ ਵੱਲੋਂ, ਅਸੀਂ ਵੀ ਆਪਣੇ ਤੌਰ ਤੇ ਲੱਗੇ ਹੋਏ ਹਾਂ। ਹੋਰ ਬਹੁਤ ਸਾਰੀਆਂ ਸੰਸਥਾਵਾਂ, ਸੰਸਥਾ ਕੋਈ ਜ਼ਰੂਰੀ ਨਹੀਂ, ਮੈਂ ਤਾਂ ਹਰ ਬੰਦੇ ਨੂੰ ਅਕਸਰ ਕਹਿਣਾ ਹੁੰਦਾ, ਇੱਕ ਬੰਦਾ ਆਪਣੇ ਆਪ 'ਚ ਹੀ ਸੰਸਥਾ ਹੈ, ਭਾਵੇਂ ਉਹ ਕਿਸੇ ਨੂੰ ਪਾਣੀ ਪਿਲਾ ਦੇਵੇ, ਇੱਟ ਪੱਥਰ ਚੱਕ ਦੇਵੇ, ਬੂਟਾ ਲਵਾ ਕੇ ਸਦਕਾ ਜਾਰੀਆ ਹੈ। ਇਹ ਜ਼ਿੰਦਗੀ 'ਚ ਵੀ ਸਵਾਬ ਮਿਲਣਾ ਤੇ ਜ਼ਿੰਦਗੀ ਤੋਂ ਬਾਅਦ ਵੀ ਸਵਾਬ ਮਿਲਣਾ। ਇਸ ਲਈ ਮੈਂ ਫੇਰ ਇੱਕ ਦਫਾ ਪੰਜਾਬ ਕੇਸਰੀ ਸਮੂਹ ਗਰੁੱਪ ਦਾ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨਾ ਸੋਹਣਾ ਉਪਰਾਲਾ ਗ੍ਰੀਨ ਮਿਸ਼ਨ ਦੇ ਵਿੱਚ ਆਪਣਾ ਹੁੰਗਾਰਾ ਭਰਿਆ। ਬਹੁਤ ਬਹੁਤ ਸ਼ੁਕਰੀਆ।
ਸਰ, ਕੀ ਕਹੋਗੇ ਜੀ, ਅੱਜ ਪੌਦੇ ਵੰਡ ਸਮਾਗਮ ਕਰਿਆ ਗਿਆ ਲਾਲਾ ਜਗਤ ਨਾਰਾਇਣ ਜੀ ਦੀ ਯਾਦ ਦੇ ਵਿੱਚ ਜੀ?
ਹਾਂਜੀ, ਅੱਜ ਇਹ ਜਿਹੜਾ ਲਾਲਾ ਜਗਤ ਨਾਰਾਇਣ ਜੀ ਦੀ 44ਵੀਂ ਬਰਸੀ ਤੇ ਇਹ ਪ੍ਰੋਗਰਾਮ ਖਾਸ ਤੌਰ ਤੇ ਸ਼੍ਰੀ ਜ਼ਹੂਰ ਅਹਿਮਦ ਚੌਹਾਨ, ਜਿਹੜੇ ਕਿ ਪੱਤਰਕਾਰ ਹਨ, ਪੱਤਰਕਾਰ ਹੀ ਨਹੀਂ, ਇੱਥੋਂ ਦੇ ਬਹੁਤ ਹੀ ਮਸ਼ਹੂਰ ਸੇਵਕ ਵੀ ਹਨ, ਲੋਕ ਸੇਵਕ, ਸਮਾਜ ਸੇਵਕ, ਤੇ ਇਸ ਤਰ੍ਹਾਂ ਦੇ ਕੰਮਾਂ ਦੇ ਵਿੱਚ ਹਮੇਸ਼ਾ ਅੱਗੇ ਰਹਿੰਦੇ ਹਨ। ਹਰ ਸਾਲ ਜਿਹੜਾ ਹੈ ਲਾਲਾ ਜਗਤ ਨਾਰਾਇਣ ਜੀ ਦੀ ਯਾਦ ਦੇ ਵਿੱਚ ਜਿੱਥੇ ਇਹਨਾਂ ਵੱਲੋਂ ਖੂਨਦਾਨ ਕੈਂਪ ਵੀ ਲਵਾਇਆ ਜਾਂਦਾ ਹੈ ਤੇ ਇਸ ਤਰ੍ਹਾਂ ਹੀ ਪੌਦੇ ਵੰਡਣ ਦੀ ਰਸਮ ਹੈ ਜਿਹੜੀ, ਪੌਦੇ ਵੰਡਣ ਦਾ ਇੱਕ ਚੰਗਾ ਪੁੰਨ ਦਾ ਜਿਹੜਾ ਕੰਮ ਹੈ ਉਹ ਵੀ ਕੀਤਾ ਜਾਂਦਾ ਹੈ ਤੇ ਇਸ ਤੋਂ ਵੱਧ ਤੋਂ ਵੱਧ ਲੋਕ ਹੈ ਜਿਹੜਾ ਫਾਇਦਾ ਉਠਾਉਂਦੇ ਹਨ। ਤੁਸੀਂ ਦੇਖਦੇ ਹੋ ਕਿ ਇੱਥੇ ਅੱਜ ਦੇ ਫੰਕਸ਼ਨ ਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ, ਮਾਨਯੋਗ ਐਮਐਲਏ ਸਾਹਿਬ ਤੇ ਹੋਰ ਬਹੁਤ ਡਿਗਨਿਟਰੀਜ਼ ਜਿਹੜੇ ਹੈ ਇੱਥੇ ਆਏ ਸੀ ਤੇ ਸਾਡੇ ਇਸ ਫੰਕਸ਼ਨ ਨੂੰ ਰੌਣਕ ਬਖਸ਼ੀ ਉਹਨਾਂ ਨੇ ਤੇ ਕਾਮਯਾਬ ਬਣਾਇਆ। ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਇੱਥੋਂ ਪੌਦੇ ਲੈ ਕੇ ਗਏ ਹਨ, ਉਹ ਸਾਡੇ ਦੇਸ਼ ਨੂੰ, ਸਾਡੇ ਸ਼ਹਿਰ ਨੂੰ ਹਰਾ ਭਰਾ ਰੱਖਣ ਦੇ ਵਿੱਚ ਆਪਣਾ ਯੋਗਦਾਨ ਪਾਉਣਗੇ, ਕਿਉਂਕਿ ਸਾਡੀ ਕੋਸ਼ਿਸ਼ ਇਹੀ ਹੈ ਕਿ ਅਸੀਂ ਵੱਧ ਤੋਂ ਵੱਧ ਜਿਹੜਾ ਹੈ ਆਪਣੇ ਸ਼ਹਿਰ ਨੂੰ ਗ੍ਰੀਨ ਐਂਡ ਕਲੀਨ ਰੱਖ ਸਕੀਏ ਤੇ ਉਮੀਦ ਹੈ ਕਿ ਅਸੀਂ ਇਸ ਦੇ ਵਿੱਚ ਕੁਛ ਹੱਦ ਤੱਕ ਸਫਲ ਵੀ ਹੋਵਾਂਗੇ।
ਸਰ, ਦੇਖਿਆ ਜਾਂਦਾ ਕਿ ਇੱਕ ਵਿਅਕਤੀ ਏਸੀ ਦੇ ਉੱਤੇ 50,000 ਲਗਾ ਲੂ, ਪਰ ਪੰਜ ਪੌਦੇ ਨਹੀਂ ਲਗਾਉਂਦਾ।
ਇਹੀ ਅੱਜ ਦੀ ਵਿਡੰਬਨਾ, ਅੱਜ ਦਾ ਮਤਲਬ ਟ੍ਰੈਜਡੀ ਇਹੀ ਹੈ ਕਿ ਲੋਕ ਜਿਹੜਾ ਹੈ ਇੱਕ ਘਾਤਕ ਪਾਸੇ ਵੱਲ ਨੂੰ ਜਾ ਰਹੇ ਹਨ, ਜਿਹੜਾ ਹਾਲਾਂਕਿ ਸਾਨੂੰ ਪਤਾ ਹੈ ਕਿ ਜਿਹੜੇ ਇਸ ਤਰ੍ਹਾਂ ਦੀਆਂ ਫੈਸਿਲਿਟੀਜ਼ ਵਾਲੀਆਂ, ਸਹੂਲਤਾਂ ਵਾਲੀਆਂ ਚੀਜ਼ਾਂ ਹਨ, ਉਹ ਨੁਕਸਾਨ ਬਹੁਤ ਜ਼ਿਆਦਾ ਸਾਨੂੰ ਦੇ ਰਹੀਆਂ ਹਨ, ਚਾਹੇ ਉਹ ਏਸੀ ਹੈ, ਚਾਹੇ ਫਰਿੱਜ ਹੈ, ਕਿਉਂਕਿ ਇਹਨਾਂ ਤੋਂ ਜਿਹੜੀ ਗੈਸ ਨਿਕਲਦੀ ਹੈ ਉਹ ਵਾਤਾਵਰਨ ਨੂੰ ਨੁਕਸਾਨ ਦਿੰਦੀ ਹੈ। ਅਸੀਂ ਉੱਥੇ ਪੈਸਾ ਲਾ ਦਿੰਦੇ ਹਾਂ, ਲੇਕਿਨ ਜਿਸ ਦੀ ਸਾਨੂੰ ਲੋੜ ਹੈ ਘੱਟੋ ਘੱਟ ਜੀ, ਚਲੋ ਅੱਜ ਕੱਲ੍ਹ ਕਿਉਂਕਿ ਸਭ ਦੇ ਪੱਕਾ ਹਾਊਸਿਸ ਹਨ, ਕੱਚੇ ਮਕਾਨ ਨਹੀਂ ਰਹੇ, ਜਗ੍ਹਾ ਨਹੀਂ ਰਹੀ, ਲੇਕਿਨ ਅਸੀਂ ਗਮਲਿਆਂ ਦੇ ਰਾਹੀਂ ਕੁਝ ਪੌਦੇ ਇਸ ਤਰ੍ਹਾਂ ਦੇ ਹਨ ਜਿਹੜੇ ਆਕਸੀਜਨ ਬਹੁਤ ਮਾਤਰਾ ਦੇ ਵਿੱਚ ਦਿੰਦੇ ਹਨ, ਕਿ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਏਸੀ ਵਗੈਰਾ ਤੇ ਅਸੀਂ ਖਰਚ ਕਰਦੇ ਹਾਂ, ਥੋੜ੍ਹਾ ਬਹੁਤਾ ਪੌਦਿਆਂ ਤੇ ਖਰਚ ਕਰੀਏ, ਘੱਟੋ ਘੱਟ ਆਪਣੇ ਬਰਾਂਡਿਆਂ ਦੇ ਵਿੱਚ ਜਾਂ ਘਰ ਦੇ ਵਿੱਚ ਇਸ ਤਰ੍ਹਾਂ ਦੇ ਪੌਦੇ ਰੱਖੀਏ ਤਾਂ ਕਿ ਜਿਹੜੀ ਆਕਸੀਜਨ ਦਾ ਅਸੀਂ ਨੁਕਸਾਨ ਕਰਦੇ ਹਾਂ, ਵਾਤਾਵਰਨ ਦਾ ਨੁਕਸਾਨ ਕਰਦੇ ਹਾਂ, ਉਹ ਆਕਸੀਜਨ ਵਾਲੇ ਪੌਦੇ ਲਗਾ ਕੇ ਉਸ ਦੀ ਪੂਰਤੀ ਹੈ ਜਿਹੜਾ ਕਰ ਸਕੀਏ।
ਸਰ, ਸ਼ਲਾਘਾਯੋਗ ਉਪਰਾਲਾ ਜਿਹੜਾ ਮਲੇਰਕੋਟਲਾ ਦੇ ਬੱਸ ਸਟੈਂਡ ਵਿਖੇ ਕੀਤਾ ਜਾ ਰਿਹਾ, ਪੌਦੇ ਵੰਡ ਸਮਾਗਮ, ਜਾਂ ਜਿਵੇਂ ਕਹਿ ਲਈਏ ਵੀ ਲੋਕ ਜ਼ਿਆਦਾ ਇਸ ਦੇ ਲਈ ਅਵੇਅਰ ਨਹੀਂ ਨੇ, ਕੀ ਕਹਿਣਾ ਚਾਹੋਗੇ ਜੀ?
ਇਹ ਬਹੁਤ ਹੀ ਚੰਗੀ ਗੱਲ ਹੈ ਜੀ ਇਹ। ਮੈਂ ਸਭ ਤੋਂ ਪਹਿਲਾਂ ਸਾਡੇ ਸੀਨੀਅਰ ਪੱਤਰਕਾਰ, ਸਾਡੇ ਛੋਟੇ ਭਰਾ ਜ਼ਹੂਰ ਅਹਿਮਦ ਚੌਹਾਨ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਮੁਬਾਰਕਬਾਦ ਦੇਣਾ ਚਾਹਾਂਗਾ। ਤੇ ਇਹ ਬਹੁਤ ਹੀ ਇੱਕ ਅੱਛਾ ਕੰਮ ਹੈ, ਬਹੁਤ ਅੱਛਾ ਉਪਰਾਲਾ ਹੈ। ਜਿਵੇਂ ਸਾਡਾ ਸਮਾਜ ਦੇ ਵਿੱਚ ਜਿਵੇਂ ਦਿਨ ਬ ਦਿਨ ਪੋਲਿਊਸ਼ਨ ਵੱਧ ਰਿਹਾ ਹੈ, ਉਵੇਂ ਉਵੇਂ ਸਾਡੇ ਜਿਵੇਂ ਜੀਣਾ ਦੁੱਭਰ ਹੋ ਰਿਹਾ ਹੈ ਪੰਛੀਆਂ ਨੂੰ ਔਰ ਇਨਸਾਨਾਂ ਦੀ ਜਿਹੜੀ ਜ਼ਿੰਦਗੀ ਬੜੀ ਬਿਮਾਰੀਆਂ ਸਾਡੇ ਦਰਮਿਆਨ ਲਾਹਕ ਹੋ ਰਹੀਆਂ ਹਨ ਤੇ ਇਹਨਾਂ ਲਈ ਬਹੁਤ ਜ਼ਰੂਰੀ ਹੈ ਕਿ ਪੌਦੇ ਲਗਾਏ ਜਾਣ। ਪੌਦੇ ਜਿੱਥੇ ਸਾਨੂੰ ਠੰਡੀ ਮਿੱਠੀ ਛਾਂ ਦਿੰਦੇ ਹਨ, ਉੱਥੇ ਸਾਡੇ ਆਕਸੀਜਨ ਸਾਨੂੰ ਪ੍ਰਦਾਨ ਕਰਦੇ ਹਨ ਤੇ ਜਿਹੜੀ ਪੋਲਿਊਸ਼ਨ ਹੈ ਉਹਦੇ ਉੱਪਰ ਕੰਟਰੋਲ ਹੁੰਦਾ ਹੈ ਪੌਦਿਆਂ ਦੇ ਨਾਲ। ਬਹੁਤ ਅੱਛਾ ਸ਼ਲਾਘਾਯੋਗ ਕੰਮ ਹੈ, ਇਹਦੇ ਲਈ ਬਹੁਤ ਹੀ ਮੁਬਾਰਕਬਾਦ ਹੈ ਜੀ।